भगवान वाल्मीकि महाराज की जय। जय। जो हमसे टकराएगा, चूर चूर हो जाएगा। जो हमसे टकराएगा।
ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਅੱਜ ਜੋ ਸਾਰੀਆਂ ਜਥੇਬੰਦੀਆਂ ਵੱਲੋਂ ਦੋ ਤਿੰਨ ਮੀਟਿੰਗਾਂ ਦੇ ਮਾਧਿਅਮ ਨਾਲ ਪੂਰੇ ਸਮਾਜ ਨੂੰ ਅਪੀਲ ਕੀਤੀ ਗਈ ਸੀ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਉੱਨੀ ਤਰੀਕ ਨੂੰ ਜਿਹੜਾ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਆ। ਮੈਂ ਸਿਟੀ ਅੰਮ੍ਰਿਤਸਰ ਦੇ ਸਾਰੇ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਉੱਨੀ ਤਰੀਕ ਨੂੰ ਅੰਮ੍ਰਿਤਸਰ ਬੰਦ ਕਰਨ ਜਾ ਰਿਹਾ ਵਾਲਮੀਕੀ ਸਮਾਜ, ਕਿਉਂਕਿ ਸਾਡੇ ਕੋਈ ਸਮਾਜਿਕ ਤੇ ਧਾਰਮਿਕ ਮਸਲੇ ਨੇ, ਉਹਨਾਂ ਸੰਬੰਧੀ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਅਸੀਂ ਬੰਦ ਕਰਨ ਜਾ ਰਹੇ ਹਾਂ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਜਿਹੜਾ ਆ ਉਹ ਸਾਡਾ ਪੂਰਨ ਸਹਿਯੋਗ ਕਰੋ, ਕਿਉਂਕਿ ਜੇਕਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਠਾਰਾਂ ਤਰੀਕ ਤੱਕ ਕੋਈ ਢੁਕਵੀਂ ਕਾਰਵਾਈ ਕਰ ਦਿੱਤੀ ਜਾਂਦੀ ਆ ਤੇ ਇਹ ਜਿਹੜੀ ਕਾਲ ਨੂੰ ਅਸੀਂ ਵਾਪਸ ਲੈਣ ਬਾਰੇ ਆਪਸ ਵਿੱਚ ਵਿਚਾਰ ਕਰਾਂਗੇ। ਜੇਕਰ ਪ੍ਰਸ਼ਾਸਨ ਵੱਲੋਂ ਇਹਦੇ ਵਿੱਚ ਸੰਜੀਦਗੀ ਨਾ ਵਿਖਾਈ ਗਈ ਤੇ ਇਹਦੇ ਉੱਤੇ ਜਿਹੜਾ ਆ ਅਸੀਂ ਪੂਰਨ ਤੌਰ ਤੇ ਜਿਹੜਾ ਸਿਟੀ ਅੰਮ੍ਰਿਤਸਰ ਨੂੰ ਬੰਦ ਕਰਾਂਗੇ। ਜੈ ਵਾਲਮੀਕੀ, ਜੈ ਗੁਰੂ।
ਅੱਜ ਤੁਸੀਂ
ਆ ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਆ ਸਾਰੇ ਸਮਾਜ ਦੀਆਂ ਜਥੇਬੰਦੀਆਂ ਦੀ। ਡੀਸੀ ਸਾਹਿਬ ਨੇ ਕਿਹਾ ਕਿ ਮੈਂ ਇਮੀਡੀਏਟਲੀ ਇਹਨੂੰ ਜਿਹੜਾ ਆ ਐਸਐਸਪੀ ਔਰ ਕਮਿਸ਼ਨਰ ਅੰਮ੍ਰਿਤਸਰ ਅਤੇ ਏਡੀਸੀ ਜਿਹੜਾ ਆ ਉਹਨਾਂ ਦੀ ਡਿਊਟੀ ਲਾ ਰਿਹਾ ਤੇ ਇਹ ਜਿਹੜਾ ਤੁਹਾਨੂੰ ਇੱਕ ਅੱਧੇ ਦਿਨ 'ਚ ਇਹਦੇ ਪ੍ਰਤੀ ਤੁਹਾਨੂੰ ਬੁਲਾਇਆ ਜਾਂਦਾ ਹੈ। ਵੇਖੋ, ਜੇਕਰ ਪ੍ਰਸ਼ਾਸਨ ਇਹ 'ਚ ਸੰਜੀਦਗੀ ਸੰਜੀਦਗੀ ਵਿਖਾਉਂਦਾ ਹੈ, ਸਾਡਾ ਵੇਖੋ ਆਪਣਾ ਸਾਡਾ ਅੰਮ੍ਰਿਤਸਰ ਆ, ਸਾਡਾ ਪੰਜਾਬ ਆ, ਸਾਡਾ ਇਹ ਦੇਸ਼ ਆ, ਅਸੀਂ ਕਿਤੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਕਿਸੇ ਨੂੰ ਦੇਣਾ ਨਹੀਂ ਚਾਹੁੰਦੇ। ਪਰ ਜੇਕਰ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਪਰਿਵਾਰਾਂ, ਸਾਡੇ ਵਾਲਮੀਕੀ ਮੰਦਰਾਂ ਦੀ ਬੇਅਦਬੀ ਹੋਊਗੀ ਤੇ ਵੇਖੋ ਜੀ ਅਸੀਂ ਫਿਰ ਜਿਹੜਾ ਆ ਉਹ ਵੱਡੇ ਪੱਧਰ ਤੇ ਇੱਥੇ ਜਿਹੜਾ ਆ ਪ੍ਰੋਟੈਸਟ ਕਰਾਂਗੇ। ਜੈ ਵਾਲਮੀਕੀ।
ਅ, ਸਾਰੇ ਹੀ ਮੂਲ ਨਿਵਾਸੀ ਸਮਾਜ ਨੂੰ ਜੈ ਭੀਮ, ਜੈ ਸੰਵਿਧਾਨ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਹੀ ਪਤਾ ਹੈ ਕਿ ਇੱਕ ਜਿਹੜਾ ਅੰਮ੍ਰਿਤਸਰ ਦੇ ਦਿਹਾਤੀ ਤੇ ਸ਼ਹਿਰੀ ਮੁੱਦਿਆਂ ਦੇ ਉੱਤੇ ਅੰਮ੍ਰਿਤਸਰ ਬੰਦ ਦਾ ਐਲਾਨ ਕੀਤਾ ਗਿਆ ਹੈ ਤੇ ਮੈਂ ਸਾਰਿਆਂ ਨੂੰ ਫੇਰ ਕਹਾਂ, ਮੂਲ ਨਿਵਾਸੀ ਏਕਤਾ ਜਿੰਦਾਬਾਦ ਤੇ ਮਨੂਵਾਦੀਆਂ ਦੀ ਧੌਣ ਚ ਕਿੱਲਾ ਉੱਨੀ ਤਰੀਕ ਨੂੰ ਕੱਢਿਆ ਜਾਏਗਾ। ਅਗਰ ਪ੍ਰਸ਼ਾਸਨ ਅਠਾਰਾਂ ਤਰੀਕ ਤੱਕ ਉਹ ਜਿੰਨੇ ਵੀ ਮਸਲੇ ਆ ਉਹ ਹੱਲ ਕਰ ਦਿੰਦਾ ਹੈ ਤੇ ਵੈਲ ਐਂਡ ਗੁੱਡ ਆ, ਨਹੀਂ ਤੇ ਮੂਲ ਨਿਵਾਸੀ ਏਕਤਾ ਉੱਨੀ ਤਰੀਕ ਨੂੰ ਅੰਮ੍ਰਿਤਸਰ ਬੰਦ ਕਰਾਏਗੀ। ਜਿਸ ਤਰ੍ਹਾਂ ਕਿ ਰਵੇਲਾ ਜੀ ਨੇ ਦੱਸ ਦਿੱਤਾ, ਆਵਾਜਾਈ ਵੀ ਠੱਪ ਰਹੇਗੀ। ਸਿਰਫ ਜਿਹੜੀ ਮੈਡੀਕਲ ਸੁਵਿਧਾ ਵਾ, ਚਾਹੇ ਐਂਬੂਲੈਂਸ ਹੈ, ਚਾਹੇ ਕਿਸੇ ਨੂੰ ਐਮਰਜੈਂਸੀ ਆ ਮੈਡੀਕਲ ਦੀ, ਉਹ ਚੱਲਣ ਦਿੱਤੀਆਂ ਜਾਣਗੀਆਂ, ਆਵਾਜਾਈ ਵੀ ਠੱਪ। ਤੇ ਵਪਾਰੀ ਵਰਗ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਦੇਖੋ, ਧੀਆਂ ਦਾ ਮਸਲਾ ਤੇ ਸਮਾਜਿਕ ਤੇ ਧਾਰਮਿਕ ਮੁੱਦੇ, ਇਹਦੇ ਵਿੱਚ ਕਿਸੇ ਦਾ ਕੋਈ ਵੀ ਪਰਸਨਲ ਮੁੱਦਾ ਨਹੀਂ ਆ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਆਪਣਾ ਜਿਹੜਾ ਦੁਕਾਨਾਂ ਉਹ ਬੰਦ ਰੱਖਣ। ਅਗਰ ਕਿਸੇ ਦਾ ਕੋਈ ਨੁਕਸਾਨ ਹੁੰਦਾ ਤੇ ਉਹ ਆਪ ਖੁਦ ਜ਼ਿੰਮੇਵਾਰ ਹੋਏਗਾ, ਪੁਲਿਸ ਪ੍ਰਸ਼ਾਸਨ ਹੋਏਗੀ ਤੇ ਪੰਜਾਬ ਸਰਕਾਰ ਹੋਏਗੀ। ਤੇ ਇਹਨਾਂ ਦੀ ਡਿਊਟੀ ਵੀ ਬਣਦੀ ਹੈ ਕਿ ਆਪਣੇ ਪ੍ਰਸ਼ਾਸਨ ਕੀ ਜਿਹੜੀ ਅਨਾਉਂਸਮੈਂਟ ਸ਼ਹਿਰਾਂ ਦੇ ਵਿੱਚ ਜਾਂ ਦਿਹਾਤੀ ਇਲਾਕਿਆਂ ਵਿੱਚ ਕਰ ਦਿੱਤੀ ਜਾਵੇ ਕਿ ਉੱਨੀ ਤਰੀਕ ਨੂੰ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਉੱਨੀ ਤਰੀਕ ਦਾ ਤੇ ਸਾਡਾ ਸਮਰਥਨ ਕੀਤਾ ਜਾਵੇ। ਜੈ ਭੀਮ, ਜੈ ਸੰਵਿਧਾਨ ਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਜੈਮਲ ਸਿੰਘ, ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ। ਅੱਜ ਸਾਰੇ ਵਾਲਮੀਕੀ ਜਥੇਬੰਦੀਆਂ ਨਾਲ ਤੇ ਸੰਤ ਸਮਾਜ ਨੂੰ ਲੈ ਕੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਉੱਨੀ ਤਰੀਕ ਦੀ ਬੰਦ ਦੀ ਕਾਲ ਦਿੱਤੀ ਗਈ ਆ। ਉਹਦੇ ਵਿੱਚ ਜੋ ਵੀ ਸਾਡੇ ਸਮਾਜ ਦੇ ਮੁੱਦੇ ਆ, ਜਿਸ ਤਰ੍ਹਾਂ ਵਾਲਮੀਕੀ ਮੰਦਿਰ ਦਾ ਹੋ ਗਿਆ, ਨੀਰੂ ਬਾਜਵਾ ਜੀ ਦਾ ਹੋ ਗਿਆ ਔਰ ਜੱਗੂ ਪ੍ਰਧਾਨ ਜੀ ਦੇ ਮੰਦਰ ਵਾਲਾ ਹੋ ਗਿਆ ਔਰ ਹੋਰ ਇੱਕ ਬਾਬਾ ਸਾਡੇ ਜੈਮਲ ਸਿੰਘ ਸ਼ਹਿਰੀ ਆ, ਉਹਨਾਂ ਦੇ ਵਿੱਚ ਜਿਹੜੇ ਗਲਤ ਕਮੈਂਟ ਕਰ ਰਿਹਾ ਜਿਹੜਾ ਬੰਦਾ, ਉੱਤੇ ਐਫ ਆਰ I ਦਰਜ ਹੋਈ ਆ, ਤਿੰਨ ਸੌ ਸੱਤ ਲੱਗੀ ਆ, ਉਹਨੂੰ ਅਰੈਸਟ ਵਾਸਤੇ। ਜੇ ਤੇ ਵਾਕਈ ਡੀ ਸੀ ਸਾਹਿਬ ਇਹਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਦੋ ਦਿਨਾਂ ਵਿੱਚ ਇਹ ਹੱਲ ਕਰ ਦਿੰਦੇ ਆ, ਤੇ ਫਿਰ ਅਸੀਂ ਸੰਤ ਸਮਾਜ ਨਾਲ ਸਲਾਹ ਕਰਕੇ ਉੱਨੀ ਦੀ ਫਿਰ ਕਾਲ ਵਾਪਸ ਲਵਾਂਗੇ, ਔਰ ਜੇ ਨਹੀਂ ਕਰਦੇ ਤਾਂ ਉੱਨੀ ਤਰੀਕ ਨੂੰ ਸੰਪੂਰਨ ਤੌਰ ਤੇ ਬੰਦ ਕੀਤਾ ਜਾ ਕੀਤਾ ਜਾਏਗਾ, ਆਵਾਜਾਈ ਠੱਪ ਕੀਤੀ ਜਾਏਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹ ਜਿਹੜਾ ਬੰਦ ਕਰ ਰਹੇ, ਪੰਜਾਬ ਬੰਦ ਕਰ ਰਹੇ ਕਿ ਜਾਂ ਸ਼ਹਿਰ ਬੰਦ?
ਨਹੀਂ ਜੀ, ਇਹ ਅੰਮ੍ਰਿਤਸਰ ਜ਼ਿਲ੍ਹੇ ਦੀ ਅਸੀਂ ਅਜੇ ਕਾਲ ਦਿੱਤੀ ਆ। ਜੇ ਲੋੜ ਪਏਗੀ ਤੇ ਫਿਰ ਪੰਜਾਬ ਵੀ ਬੰਦ ਕਰਾਂਗੇ ਜੀ। ਜੇ ਨਹੀਂ ਹੱਲ ਹੁੰਦਾ ਤਾਂ ਫਿਰ ਪੰਜਾਬ ਬੰਦ ਵੀ ਹੈ।
ਜੇ ਕਿ ਜੇ ਕਿਸੇ ਨੇ ਦੁਕਾਨ ਵਗੈਰਾ ਜਾਂ ਕੋਈ ਖੋਲ੍ਹੀ ਤਾਂ ਕੀ ਕਾਰਵਾਈ ਕੀਤੀ?
ਜੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੇ ਅਸੀਂ ਕਾਲ ਦਿੱਤੀ ਆ ਤੇ ਉਹ ਸਾਡਾ ਸਾਥ ਦੇਣ, ਦੁਕਾਨਾਂ ਬੰਦ ਰੱਖਣ। ਜੇ ਨਹੀਂ ਬੰਦ ਉਹ ਨਹੀਂ ਕਰਨਗੇ ਤੇ ਫਿਰ ਸਮਾਜ ਨੂੰ ਆਉਂਦਾ, ਫਿਰ ਦੂਜੀ ਤਰ੍ਹਾਂ ਕਰਾਵਾਂਗੇ ਬੰਦ ਇਹਦਾ।
ਰੇਲ ਰੇਲ ਦੀ ਵੀ ਆਵਾਜਾਈ ਵੀ ਬੰਦ ਰਹੇਗੀ ਤੁਹਾਡੀ?
ਨਹੀਂ ਜੀ, ਰੇਲ ਰੇਲ ਨਾਲ ਸਾਡਾ ਕੋਈ ਅਜੇ ਕੋਈ ਇਹੋ ਜਿਹਾ ਪ੍ਰੋਸੈਸ ਨਹੀਂ ਹੈਗਾ। ਅਸੀਂ ਜਿਹੜੀ ਅੰਮ੍ਰਿਤਸਰ ਦੇ ਜਿਹੜੇ ਹੈਗਾ ਆ ਮੋਟਰ ਗੱਡੀਆਂ ਜਾਂ ਦੁਕਾਨਾਂ, ਇਹਨਾਂ ਬਾਰੇ ਅਜੇ ਅਸੀਂ ਐਲਾਨ ਕੀਤਾ ਆ। ਅੱਗਾ ਅਗਲਾ ਜਿਹੜਾ ਪ੍ਰੋਟੈਸਟ ਆ, ਉਹ ਜੇ ਨਹੀਂ ਗਾ ਹੱਲ ਹੁੰਦਾ ਤੇ ਫਿਰ ਅਗਲਾ ਪ੍ਰੋਟੈਸਟ ਜਿਹੜਾ ਪੰਜਾਬ ਲੈਵਲ ਦਾ ਹੋਏਗਾ। ਜੈ ਵਾਲਮੀਕੀ, ਹਰ ਵਾਲਮੀਕੀ।